ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ। ਘੰਟਾਘਰ Ludhiana ਦੇ ਵਿੱਚ ਜਾਮ ਹੀ ਜਾਮ। ਤਸਵੀਰਾਂ ਨੇ ਘੰਟਾਘਰ Ludhiana ਦੀਆਂ, ਜਿੱਥੇ ਕਿ ਭਾਰੀ ਜਾਮ ਲੋਕਾਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਜਿਹੜੇ ਕੀ ਹੈ ਸਮਾਨ ਬਾਜ਼ਾਰਾਂ ਵਿੱਚ ਲੈਣ ਆ ਰਹੇ ਨੇ ਤੇ ਉਹਨਾਂ ਨੂੰ ਜਾਮ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਪੈ ਰਿਹਾ ਹੈ। ਇਹ Ludhiana ਦੇ ਘੰਟਾਘਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਨਬ- ਅ, ਕੁਛ ਦਿਨ ਪਹਿਲਾਂ, ਕੁਛ ਮਹੀਨੇ ਪਹਿਲਾਂ ਜਿਹੜਾ ਕੀ ਹੈ ਦਮੋਰੀਆ ਪੁਲ ਬੰਦ ਹੋਇਆ ਸੀ। ਉਸ ਦੇ ਕਾਰਨ ਜਿਹੜਾ ਕੀ ਹੈ ਅ, ਰੂਟ ਵੀ, ਟ੍ਰੈਫਿਕ ਰੂਟ ਵੀ ਜਿਹੜਾ ਕੀ ਹੈ ਡਾਇਵਰਟ ਕੀਤਾ ਗਿਆ ਸੀਗਾ ਤੇ ਉਸ ਦੇ ਕਾਰਨ ਜਿਹੜਾ ਕੀ ਹੈ ਘੰਟਾ ਘਰ ਦੇ ਵਿੱਚ ਭਾਰਮ ਭਰਕਮ ਜਾਮ ਜਿਹੜਾ ਕੀ ਹੈ ਲੱਗਦਾ ਲੱਗ ਜਾਂਦਾ ਵੈ। ਇਹ ਤਸਵੀਰਾਂ ਹੁਣ ਤੁਸੀਂ ਘੰਟਾ ਘਰ ਦੀਆਂ ਦੇਖ ਰਹੇ ਹੋ, ਜਿੱਥੇ ਕਿ ਲੋਕਾਂ ਨੂੰ ਜਾਮ ਦੇ ਵਿੱਚ ਫਸੇ ਫਸੇ ਹੋਏ ਜਾਮ ਦੇ ਵਿੱਚ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਹਾਂ ਕਿ ਕਿੰਨ- ਕਿੰਨਾ ਕੁ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ ਜਾਮ ਦੇ ਵਿੱਚ?
ਥੋੜਾ ਆਹ ਚੌਂਕ, ਅਗਲੇ ਚੌਂਕ ਤਾਂ ਬਹੁਤ ਜ਼ਿਆਦਾ ਹੁੰਦਾ ਬਈ।
ਬਹੁਤ ਜ਼ਿਆਦਾ ਜਾਮ ਹੁੰਦਾ। ਕੋਈ ਪੁਲਿਸ ਕਰਮਚਾਰੀ ਖੜਾ ਹੁੰਦਾ ਇੱਥੇ?
ਕਦੇ ਕਦਾਰ ਖੜੇ ਹੁੰਦੇ ਭਾਈ।
ਕਦੇ ਕਦਾਰ ਖੜੇ ਹੁੰਦੇ ਆ। ਸੋ ਬਿਲਕੁਲ ਇਹ ਲੋਕਾਂ ਦਾ ਵੀ ਕਹਿਣਾ ਕਿ ਬਿਲਕੁਲ ਕਦੇ ਕਦਾਰ ਜਿਹੜੇ ਕਿ ਪੁਲਿਸ ਕਰਮਚਾਰੀ ਇੱਥੇ ਖੜੇ ਹੋਏ ਖੜੇ ਹੁੰਦੇ ਨੇ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅ, ਜਿਹੜੇ ਕੋਈ ਵੀ ਕਸਟਮਰ ਖਰੀਦਦਾਰ ਕਰਨ ਆਏਗਾ ਤੇ ਪਹਿਲੇ ਉਸ ਨੂੰ ਜਾਮ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਪਵੇਗਾ। ਇਹ ਤਸਵੀਰਾਂ ਘੰਟਾਘਰ Ludhiana ਦੀਆਂ ਨੇ, ਜਿੱਥੇ ਕਿ ਅ, ਲੋਕ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਲੋਕ ਕਾਫੀ ਪਹਿਲੇ ਹੀ ਸ- ਸੋਚ ਅ, ਜਦੋਂ ਬਾਜ਼ਾਰ ਲੋਕਾਂ ਨੇ ਆਉਣਾ ਹੁੰਦਾ ਵੈ, ਉਦੋਂ ਪਹਿਲੇ ਅ, ਸੋਚ ਰਹੇ ਨੇ ਕਿ ਕਿਤੇ ਸਾਨੂੰ ਜਾਮ ਤਾਂ ਨਹੀਂ ਮਿਲੇਗਾ। ਹੋਰ ਵੀ ਇਹ ਜਿਹੜੇ ਈ ਰਿਕਸ਼ਾ ਵਾਲੇ ਨੇ, ਅ, ਕਿੰਨਾ ਕੁ ਜਾਮ ਦਾ ਸਾਹਮਣਾ ਕਰਨਾ ਪੈਂਦਾ? ਕਿੰਨਾ ਕੁ ਜਾਮ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਕਿੰਨਾ ਕੁ ਟਾਈਮ ਲੱਗ ਜਾਂਦਾ ਜਾਂਦੇ ਜਾਂਦੇ ਅੱਗੇ?
लग जाता था, आधा घंटा भी लग जाता।
ਅੱਧਾ ਘੰਟਾ ਲੱਗ ਜਾਂਦਾ। ਸੋ ਬਿਲਕੁਲ ਅੱਧਾ ਘੰਟਾ ਜਿਹੜੇ ਕੀ ਹੈ ਲੋਕਾਂ ਨੂੰ ਜਾਮ ਦਾ ਸਾਹਮਣਾ ਕਰਨਾ ਪੈ ਜਾਂਦਾ ਵਾ ਅੱਗੇ ਜਾਣ ਦੇ ਲਈ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਘੰਟਾਘਰ Ludhiana ਦੀਆਂ, ਜਿੱਥੇ ਕਿ ਈ ਰਿਕਸ਼ਾ ਦੇ ਵਿੱਚ ਸਵਾਰੀਆਂ ਜਿਹੜੀਆਂ ਬੈਠੀਆਂ ਹੁੰਦੀਆਂ ਨੇ, ਉਹ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਵਾ ਕਸਟਮਰਾਂ ਨੂੰ, ਜਿਹੜੇ ਕਿ ਇੱਥੇ ਬਾਜ਼ਾਰਾਂ ਵਿੱਚ ਆਉਣਾ ਹੁੰਦਾ। ਅੱਛਾ, ਇਧਰ ਕਭੀ ਰਾਉਂਡ ਅਪ ਨਹੀਂ करते हैं? ट्रैफिक क्लियर करवाते हैं?
हाँ, बीच में करते हैं।
बीच बीच में करवाते हैं?
हाँ, बीच बीच में करते हैं।
अच्छा, डेली नहीं करवाते?
नहीं, आते हैं जनरली।
अच्छा, जनरली आते हैं।
पुलिस वाले, पुलिस की वैन, पुलिस की वैन आती है।
वैसे ही आते हैं। एक एक आधा गेड़ा बजता है बस।
हाँ, बजता है।
एक आधा बस।
हाँ जी।
ਸੋ ਬਿਲਕੁਲ ਜਿੱਥੇ ਇੱਥੇ ਦੁਕਾਨਦਾਰ ਵੀ ਨੇ, ਜਿਨ੍ਹਾਂ ਦੀ ਦੁਕਾਨਾਂ ਨੇ ਇੱਥੇ, ਜਿਹੜੇ ਕਿ ਆਪਣਾ ਰੋਜ਼ਗਾਰ ਕਰਦੇ ਨੇ, ਇਹ ਦੁਕਾਨ ਹੈ ਉਹਨਾਂ ਦੀ ਜਿੱਥੇ ਕਿ ਰੋਜ਼ਗਾਰ ਕਰਦੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਸਟਮਰਾਂ ਦਾ ਅ, ਇੱਥੇ ਆਉਣ ਤੋਂ ਪਹਿਲਾਂ ਹੀ ਜਿਹੜਾ ਕੀ ਹੈ ਉਹਨਾਂ ਨੂੰ ਡਰ ਲੱਗਦਾ ਹੈ ਕਿ ਕਿਤੇ ਨਾ ਕਿਤੇ ਟ੍ਰੈਫਿਕ ਦੇ ਵਿੱਚ ਅਸੀਂ ਫਸ ਨਾ ਜਾਈਏ, ਜ- ਤੋਂ ਕਿ ਅ, ਜ- ਜਿਹੜਾ ਕਿ ਸਾਡਾ ਕੀਮਤੀ ਸਮਾਂ ਜਿਹੜਾ ਕੀ ਹੈ ਅਸੀਂ ਬਚਾ ਸਕੀਏ। ਤੇ ਉਹਨਾਂ ਇੱਥੇ ਇਹ ਲੇਡੀ ਦਾ ਵੀ ਕਹਿਣਾ ਹੈ ਕਿ ਕਸਟਮਰ ਜਿਹੜੇ ਕੀ ਹੈ ਪਹਿਲੇ ਵੱਧ ਆਉਂਦੇ ਸੀ, ਹੁਣ ਘੱਟ ਆਉਣੇ ਸ਼ੁਰੂ ਹੋ ਗਏ ਨੇ। ਤੇ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਟ੍ਰੈਫਿਕ ਨੂੰ ਕੰਟਰੋਲ ਕਰੇਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਜੁੰਬ ਰਿਪੋਰਟ। ਧੰਨਵਾਦ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ। ਘੰਟਾਘਰ Ludhiana ਦੇ ਵਿੱਚ ਜਾਮ ਹੀ ਜਾਮ। ਤਸਵੀਰਾਂ ਨੇ ਘੰਟਾਘਰ Ludhiana ਦੀਆਂ, ਜਿੱਥੇ ਕਿ ਭਾਰੀ ਜਾਮ ਲੋਕਾਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਵੈ। ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਜਿਹੜੇ ਕੀ ਹੈ ਸਮਾਨ ਬਾਜ਼ਾਰਾਂ ਵਿੱਚ ਲੈਣ ਆ ਰਹੇ ਨੇ ਤੇ ਉਹਨਾਂ ਨੂੰ ਜਾਮ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਪੈ ਰਿਹਾ ਹੈ। ਇਹ Ludhiana ਦੇ ਘੰਟਾਘਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਨਬ- ਅ, ਕੁਛ ਦਿਨ ਪਹਿਲਾਂ, ਕੁਛ ਮਹੀਨੇ ਪਹਿਲਾਂ ਜਿਹੜਾ ਕੀ ਹੈ ਦਮੋਰੀਆ ਪੁਲ ਬੰਦ ਹੋਇਆ ਸੀ। ਉਸ ਦੇ ਕਾਰਨ ਜਿਹੜਾ ਕੀ ਹੈ ਅ, ਰੂਟ ਵੀ, ਟ੍ਰੈਫਿਕ ਰੂਟ ਵੀ ਜਿਹੜਾ ਕੀ ਹੈ ਡਾਇਵਰਟ ਕੀਤਾ ਗਿਆ ਸੀਗਾ ਤੇ ਉਸ ਦੇ ਕਾਰਨ ਜਿਹੜਾ ਕੀ ਹੈ ਘੰਟਾ ਘਰ ਦੇ ਵਿੱਚ ਭਾਰਮ ਭਰਕਮ ਜਾਮ ਜਿਹੜਾ ਕੀ ਹੈ ਲੱਗਦਾ ਲੱਗ ਜਾਂਦਾ ਵੈ। ਇਹ ਤਸਵੀਰਾਂ ਹੁਣ ਤੁਸੀਂ ਘੰਟਾ ਘਰ ਦੀਆਂ ਦੇਖ ਰਹੇ ਹੋ, ਜਿੱਥੇ ਕਿ ਲੋਕਾਂ ਨੂੰ ਜਾਮ ਦੇ ਵਿੱਚ ਫਸੇ ਫਸੇ ਹੋਏ ਜਾਮ ਦੇ ਵਿੱਚ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਹਾਂ ਕਿ ਕਿੰਨ- ਕਿੰਨਾ ਕੁ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ ਜਾਮ ਦੇ ਵਿੱਚ?
ਥੋੜਾ ਬਹੁਤ ਆਹ ਚੌਂਕ, ਅਗਲੇ ਚੌਂਕ ਤਾਂ ਬਹੁਤ ਜ਼ਿਆਦਾ ਹੁੰਦਾ ਬਈ।
ਬਹੁਤ ਜ਼ਿਆਦਾ ਜਾਮ ਹੁੰਦਾ। ਕੋਈ ਪੁਲਿਸ ਕਰਮਚਾਰੀ ਖੜਾ ਹੁੰਦਾ ਇੱਥੇ?
ਕਦੇ ਕਦਾਰ ਖੜੇ ਹੁੰਦੇ ਭਾਈ।
ਕਦੇ ਕਦਾਰ ਖੜੇ ਹੁੰਦੇ ਆ। ਤੋ ਬਿਲਕੁਲ ਇਹ ਲੋਕਾਂ ਦਾ ਵੀ ਕਹਿਣਾ ਕਿ ਬਿਲਕੁਲ ਕਦੇ ਕਦਾਰ ਜਿਹੜਾ ਕਿ ਹੈ ਪੁਲਿਸ ਕਰਮਚਾਰੀ ਇੱਥੇ ਖੜੇ ਹੋਏ ਖੜੇ ਹੁੰਦੇ ਨੇ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅ, ਜਿਹੜੇ ਕੋਈ ਵੀ ਕਸਟਮਰ ਖਰੀਦਦਾਰ ਕਰਨ ਆਏਗਾ ਤੇ ਪਹਿਲੇ ਉਸ ਨੂੰ ਜਾਮ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਪਵੇਗਾ। ਇਹ ਤਸਵੀਰਾਂ ਘੰਟਾਘਰ Ludhiana ਦੀਆਂ ਨੇ, ਜਿੱਥੇ ਕਿ ਅ, ਲੋਕ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਲੋਕ ਕਾਫੀ ਪਹਿਲੇ ਹੀ ਸ- ਸੋਚ ਅ, ਜਦੋਂ ਬਾਜ਼ਾਰ ਲੋਕਾਂ ਨੇ ਆਉਣਾ ਹੁੰਦਾ ਵਾ, ਉਦੋਂ ਪਹਿਲੇ ਅ, ਸੋਚ ਰਹੇ ਨੇ ਕਿ ਕਿਤੇ ਸਾਨੂੰ ਜਾਮ ਤਾਂ ਨਹੀਂ ਮਿਲੇਗਾ। ਹੋਰ ਵੀ ਇਹ ਜਿਹੜੇ ਈ ਰਿਕਸ਼ਾ ਵਾਲੇ ਨੇ, ਅ, ਕਿੰਨਾ ਕੁ ਜਾਮ ਦਾ ਸਾਹਮਣਾ ਕਰਨਾ ਪੈਂਦਾ? ਕਿੰਨਾ ਕੁ ਜਾਮ ਦਾ ਸਾਹਮਣਾ ਕਰਨਾ ਪੈਂਦਾ?
बहुत ज़्यादा, बहुत ज़्यादा।
ਬਹੁਤ ਜ਼ਿਆਦਾ। ਕਿੰਨਾ ਕੁ ਟਾਈਮ ਲੱਗ ਜਾਂਦਾ ਜਾਂਦੇ ਜਾਂਦੇ ਅੱਗੇ?
आगे जाता था आधा घंटा भी लग जाता।
ਅੱਧਾ ਘੰਟਾ ਲੱਗ ਜਾਂਦਾ। ਤੋ ਬਿਲਕੁਲ ਅੱਧਾ ਘੰਟਾ ਜਿਹੜੇ ਕੀ ਹੈ ਲੋਕਾਂ ਨੂੰ ਜਾਮ ਦਾ ਸਾਹਮਣਾ ਕਰਨਾ ਪੈ ਜਾਂਦਾ ਵਾ ਅੱਗੇ ਜਾਣ ਦੇ ਲਈ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਘੰਟਾਘਰ Ludhiana ਦੀਆਂ, ਜਿੱਥੇ ਕਿ ਈ ਰਿਕਸ਼ਾ ਦੇ ਵਿੱਚ ਸਵਾਰੀਆਂ ਜਿਹੜੀਆਂ ਬੈਠੀਆਂ ਹੁੰਦੀਆਂ ਨੇ, ਉਹ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਵਾ। ਕਸਟਮਰਾਂ ਨੂੰ ਜਿਹੜੇ ਕਿ ਇੱਥੇ ਬਾਜ਼ਾਰਾਂ ਵਿੱਚ ਆਉਣਾ ਹੁੰਦਾ। अच्छा, इधर कभी राउंड अप नहीं करते? यहाँ ट्रैफिक क्लियर करवाते हैं?
हाँ, बीच में करते हैं।
बीच बीच में करवाते हैं।
हाँ, बीच बीच में करते नहीं, आते हैं जनरली।
अच्छा, डेली नहीं करवाते? अच्छा, जनरली आते हैं, वैसे ही आते हैं।
पुलिस वाले, पुलिस की वैन है, पुलिस की वैन आती है।
एक एक आधा गेड़ा बजता है बस, एक आधा बस।
हाँ, बजता है। हाँ जी।
ਤੋ ਬਿਲਕੁਲ ਜਿੱਥੇ ਇੱਥੇ ਦੁਕਾਨਦਾਰ ਵੀ ਨੇ, ਜਿਨ੍ਹਾਂ ਦੀ ਦੁਕਾਨਾਂ ਨੇ ਇੱਥੇ, ਜਿਹੜੇ ਕਿ ਆਪਣਾ ਰੋਜ਼ਗਾਰ ਕਰਦੇ ਨੇ, ਦੁਕਾਨ ਆ ਉਹਨਾਂ ਦੀ ਜਿੱਥੇ ਕਿ ਰੋਜ਼ਗਾਰ ਕਰਦੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਸਟਮਰਾਂ ਦਾ ਅ, ਇੱਥੇ ਆਉਣ ਤੋਂ ਪਹਿਲਾਂ ਹੀ ਜਿਹੜਾ ਕੀ ਹੈ ਉਹਨਾਂ ਨੂੰ ਡਰ ਲੱਗਦਾ ਹੈ ਕਿ ਕਿਤੇ ਨਾ ਕਿਤੇ ਟ੍ਰੈਫਿਕ ਦੇ ਵਿੱਚ ਅਸੀਂ ਫਸ ਨਾ ਜਾਈਏ, ਜ- ਤੋਂ ਕਿ ਅ, ਜ- ਜਿਹੜਾ ਕਿ ਸਾਡਾ ਕੀਮਤੀ ਸਮਾਂ ਜਿਹੜਾ ਕੀ ਹੈ ਅਸੀਂ ਬਚਾ ਸਕੀਏ। ਤੇ ਉਹਨਾਂ ਇੱਥੇ ਇਹ ਲੇਡੀ ਦਾ ਵੀ ਕਹਿਣਾ ਹੈ ਕਿ ਕਸਟਮਰ ਜਿਹੜੇ ਕੀ ਹੈ ਪਹਿਲੇ ਵੱਧ ਆਉਂਦੇ ਸੀ, ਹੁਣ ਘੱਟ ਆਉਣੇ ਸ਼ੁਰੂ ਹੋ ਗਏ ਨੇ। ਤੇ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਟ੍ਰੈਫਿਕ ਨੂੰ ਕੰਟਰੋਲ ਕਰੇਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਦੇਖਣਾ ਹੋਏਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਜੁੰਬਰ ਰਿਪੋਰਟ। ਧੰਨਵਾਦ।